ਕਿਉਂ ਸਲੀਮੇ?
ਜੇ ਗੱਡੀ ਤਾਂ ਨਵੀਂ ਲੈ ਦੇ ਹੋਰ ਇੱਕ।
ਗੱਡੀ ਹੁਣ ਜਿਹੜੀ ਆਪਾਂ ਲੈਣ ਨੂੰ ਫਿਰਦੇ ਨਾ, ਉਹਦੀ ਕਟਾਈ ਆ ਨਾ, ਛੋਟੀ ਜਗ੍ਹਾ 'ਚ ਮੈਂ ਘੁਮਾ ਇਹਨੂੰ ਚਾਹੇ ਜਮਾਂ ਹੀ ਮਜ਼ਾ ਆ ਜਾਂਦਾ। ਓਏ, ਇੱਥੇ ਲਾਈਟ ਘੱਟ ਪੈ ਰਹੀ ਆ, ਦਰਵਾਜ਼ਾ ਖੋਲੋ ਹੈ ਤੇ
ਦੱਸ। ਇਹਨਾਂ ਦੇ ਹੋਰ ਗਾਲਾਂ ਕੱਢਦੇ ਨੇ, ਇਹਨਾਂ ਨੂੰ ਕਿਸੇ ਹੋਰ ਮੂਹਰੇ ਖੜਾਉਣ ਤੇ ਤਾਂ ਆਪਣੇ ਮੂਹਰੇ ਖੜਾ।
ਗੈਂਗ ਪੂਰੀ ਨਾ ਆਪਦਾ ਹਥਿਆਰ।
ਓਏ, ਇਲੈਕਟ੍ਰੋਨਿਕ ਆ।
ਹਾਂ,
ਇਹ ਗਾਕੇ ਨੂੰ ਵੀ ਲੈ ਕੇ ਦੇ।
ਆਪਦੀਆਂ ਕਾਰਾਂ ਕੂਰਾਂ ਜੀਆਂ ਸਾਰੀਆਂ। ਲਓ ਵੀ ਮੱਖਣੋ, ਸਵਾਗਤ ਆ ਤੁਹਾਡਾ ਸਾਡੇ ਅਗਲੇ ਦਿਨ ਦੇ ਵਲੌਗ ਵਿੱਚ। ਮੈਂ ਤੇ ਛੋਟਾ ਬਾਈ ਜਾ ਰਿਹਾ ਥੱਲੇ। ਕੀ ਕਰਨ ਜਾ ਰਿਹਾ ਬਾਈ?
ਬੈਟਰੀ ਚੇਂਜ ਕਰਨੀ ਬਾਈ, ਫਿਰ ਕੰਮ ਕਰ। ਓਏ, ਕਾਲੇ ਨੂੰ ਵੀ ਕਾਲ ਕਰਦੇ ਆ।
ਉਹ ਫਿਰਦੀ ਗੈਂਗ ਪੂਰੀ।
ਆ ਗਿਆ, ਆ ਗਿਆ, ਆ ਗਿਆ। ਉਹ ਆ ਗਿਆ।
ਮੰਗ ਮੰਗ। ਅਸੀਂ ਕੀ ਕਰਨਾ ਫਿਰ ਤੂੰ?
ਹੁਣ ਬਾਈ ਚੇਂਜ ਕਰਨੀ ਹੈ ਬੈਟਰੀ ਜਿਹੜੀ ਕੱਲ ਨਵੀਂ ਲੈ ਕੇ ਆਇਆ ਆਪਾਂ।
ਤੈਨੂੰ ਤਾਂ ਕਿਹਾ ਸੀ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਕਰਦੀ ਤੂੰ।
ਮੈਂ ਆਉਣ ਤੋਂ ਪਹਿਲਾਂ ਪਹਿਲਾਂ ਤਾਂ ਨਹੀਂ ਕੀਤੀ ਬਈ ਤੂੰ ਨਾਲ ਚਾਹੀਦਾ।
ਗੱਡੀ ਤੇ ਕੱਪੜਾ ਕੁਪੜਾ ਮਾਰਦੀ।
ਨਹੀਂ, ਧਵਾਉਣ ਵਾਲੀ ਆ, ਕੱਪੜੇ ਨਾਲ ਕਿੱਥੇ ਸਾਫ਼ ਹੋਣੀ ਆ।
ਲੋ ਵੀ ਦੋਸਤੋ, ਦੋਸਤ ਹੀ ਅਸੀਂ ਸਾਡੇ ਹਨਾ, ਤੇ ਆਪਣਾ 30,000 subscriber YouTube ਤੇ 30,000 subscriber ਹੋਣ ਵਾਲਾ ਵਾ ਤੇ ਲੇਕਿਨ ਥੋੜੇ 5-6 ਮਹੀਨੇ ਤੋਂ ਅਸੀਂ ਆਪਦਾ ਸਾਰਾ ਸੋਸ਼ਲ ਮੀਡੀਆ ਜਿੰਨਾ ਵੀ ਆ ਤੇ ਅਸੀਂ ਕਰ ਲਿਆ ਸਲੋ।
ਦੋਸਤੋ,
ਕਿਉਂ ਵੀ ਪੂਰਾ ਪੂਰਾ ਡਾਊਨ ਕਰ ਲਿਆ, ਕਿਉਂਕਿ ਅਸੀਂ ਕੋਈ ਅਪਡੇਟ ਜਾਂ ਵੀਡੀਓ ਵਗੈਰਾ ਨਹੀਂ ਪਾਈ, ਬਿਜੀ ਸੀ ਆਪਦੇ ਕੰਮਾਂ ਕਾਰਾਂ ਦੇ,
ਯੈਸ। ਚਾਬੀ ਲੈ ਕੇ ਆਇਆ
ਕਿਉਂਕਿ ਚਾਬੀ ਕੋਈ ਵੀ ਨਹੀਂ ਲੈ ਕੇ ਆਇਆ।
ਆ, ਖੁੱਲੀ ਗਈ।
ਤੇ ਆਪਾਂ ਸੋਸ਼ਲ ਮੀਡੀਆ ਤੇ 100% ਮਤਲਬ ਡਿਪੈਂਡ ਨਹੀਂ ਹੈਗੇ, ਆਪਦੇ ਕੰਮ ਧੰਦੇ ਵੀ ਥੋੜ੍ਹੇ ਜਿਹੇ ਉਹ ਜ਼ਰੂਰੀ ਹੈ ਸਾਨੂੰ, ਕਿਉਂਕਿ ਉਹਨਾਂ ਨਾਲ ਸਾਨੂੰ ਰੋਜੀ ਰੋਟੀ ਸਾਡੀ ਚੱਲਦੀ ਹੈ। ਸੋਸ਼ਲ ਮੀਡੀਆ ਨਾਲ ਆਪਾਂ ਨੂੰ ਇੰਨਾ ਉਹ ਨਹੀਂ ਹੈ, ਕਿਉਂਕਿ ਇਹ ਤਾਂ ਚਲੋ, ਲੇਕਿਨ ਫਿਰ ਵੀ ਆਪਦੇ ਫਨ ਲਈ, ਐਂਟਰਟੇਨਮੈਂਟ ਲਈ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ ਕਦੇ ਨਾ ਕਦੇ, ਹੈ ਨਾ? ਕਿਉਂ ਵੀ?
ਕਿਉਂ ਬਾਈ?
ਚਲੋ ਜੀ, ਤੇ ਹੁਣ ਆ ਗਏ ਆਪਾਂ ਆਪਣੀ ਗੱਡੀ ਕੋਲੇ,
ਤੂੰ ਫੜੇ।
ਚੱਕ ਲਈ ਬੈਟਰੀ। ਕੀ ਹੋ ਗਿਆ?
ਉਹਦਾ ਸ਼ੀਸ਼ਾ ਨਹੀਂ ਥੱਲੇ ਆਉਂਦਾ ਨਾ ਬੰਦ ਕਰਕੇ ਆ
ਨਹੀਂ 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 ਨਹੀਂ, ਉਹ ਇਲੈਕਟ੍ਰੋਨਿਕ ਆ ਨਾ ਸਾਰਾ। ਚਲੋ ਵੀ ਜੱਟੋ।
ਟੇਪ ਵੀ ਲਵਾ ਦਈਏ ਇੱਥੇ।
ਹੈਂ?
ਟੇਪ ਵੀ ਲਵਾ ਦਾਂਗੇ ਇੱਥੇ ਅਗਲੇ ਮਹੀਨੇ, ਹਨਾ?
ਹਾਂ,
ਲੈਸ
ਇੱਥੇ ਲਾਈਟ ਘੱਟ ਪੈ ਰਹੀ ਆ। ਅੱਜ ਦਾ ਵਲੌਗ ਇਹੀ ਆ, ਮਤਲਬ ਤੁਹਾਨੂੰ ਦੱਸ ਦੇਣਾ ਅਸੀਂ ਛੋਟੇ ਮੋਟੇ ਕੰਮ ਆਪ ਹੀ ਕਰ ਕੁਰ ਲਈਦੇ ਆ। ਲੈ ਵਾ ਬੈਟਰੀ ਮੈਨੂੰ ਫੜਾ ਓਏ।
ਰੱਖ ਦੇਗਾ ਕਿ ਮੈਂ ਕਰਾਂ ਫਿਰ?
ਆ ਤੋੜਨਾ।
ਆਹੋ, ਕੈਪ ਤਾਂ ਤੋੜਨਾ। ਉਹ ਕਾ ਗੀਗੂ ਕਾਕਾ ਹੋ ਗਿਆ ਸੀ। ਇਹਨਾਂ ਸੁੱਟ ਦੇ ਪਰਲੇ ਪਾਸੇ, ਇੱਥੇ ਫਸ ਜਾਣੀ ਵਿੱਚ ਯਾਰ ਕਿਤੇ ਫੈਨ ਫੋਨ ਦੇ। ਤੇ
ਇੱਥੇ ਮਾਰੀ ਪਲੱਸ ਕਿੱਧਰ ਆ? ਆਹ ਦੇ ਪਲੱਸ।
ਆਹ ਪਲਾਸੀ ਆ।
ਆਹੋ,
ਹਾਂ ਬਸ ਉਹ ਆਹ ਸਾਈਡ ਉੱਧਰ ਆਊਗੀ।
ਸੋਹਣੀ ਬਣ ਗਈ।
ਉਹ ਤੇ ਮਾਰ ਲਈ ਕੱਪੜਾ ਫਿਰ।
ਕੱਪੜਾ ਲੈ ਕੇ ਆਇਆ
ਕੱਪੜਾ ਉਹਦੇ ਵਿੱਚ ਗੱਡੀ ਤੇ ਮੈਂ ਲੈ ਕੇ ਆਉਣਾ ਚਾਬੀ, ਫਿਰ ਮੰਗਾਉਣਾ ਉੱਥੋਂ, ਆਪਸੋਂ ਤੋਂ ਮੰਗਾ ਲੈਣਾ।
ਆਪਣੇ ਉੱਤੇ ਉਹ ਡਿੱਗੀ ਚ ਕੱਪੜਾ
ਇਹ ਚ ਦੇਖ ਤਾਂ ਇਹ ਕੋਈ ਡਿੱਗੀ ਵੀ ਨਹੀਂ, ਡਿੱਗਣੀ ਖੁੱਲਣੀ ਨਹੀਂ ਛੋਟੇ, ਨਹੀਂ ਖੁੱਲਣੀ। ਨਾ ਨਾ, ਇਲੈਕਟ੍ਰੋਨਿਕ ਅੱਸੀ ਬੰਦ ਹੋ ਜਾਂਦੀ ਹੈ ਅੰਦਰੋਂ। ਕੋਈ ਇਹਦਾ ਚੋਰ ਸੁੱਚ ਹੋਊਗਾ ਤਾਂ ਕੀ ਕਹਿਣਾ ਹੈ।
ਇਹ ਤਾਂ ਇਹ ਦੇਖੀ ਕੱਪੜਾ ਬੈਟਰੀ।
ਕੋਈ ਛੋਟਾ ਮੋਟਾ ਕੱਪੜਾ ਲੱਭ, ਬਸ ਕੱਲੀ ਰੱਖਣ ਵਾਲੀ ਜਗ੍ਹਾ ਸਾਫ਼ ਕਰਨੀ ਹੈ।
ਹੂੰ
ਇਹਦਾ ਸਿਸਟਮ ਇਦਾਂ ਹੀ ਆ ਯਾਰ। ਇਹ Mustang ਦੀ ਇਲੈਕਟ੍ਰੋਨਿਕ ਬੈਟਰੀ ਹੁਣ ਕੱਢਤੀ, ਉਹ ਸਾਰੀ ਬੰਦ ਆ। ਉਹ ਸਿਰਫ ਇੱਕ ਟਾਕੀ ਓਪਨ ਰਹੂਗੀ ਇਹਦੀ, ਉਹ ਬੰਦ ਨਹੀਂ ਹੁੰਦੀ ਹੁੰਦੀ, ਔਨ ਹੀ ਹੁੰਦੀ।
ਚਾਬੀ ਲੈ ਕੇ ਆਈਏ।
ਚਾਬੀ ਮੈਂ ਕਰਦਾ ਫੋਨ।
ਬਾਈ ਕਹਿੰਦਾ ਮੈਂ ਆਪੇ ਕਰ ਲੂੰ, ਤੂੰ ਪਰਾਂ ਹੋ ਜਾ। ਮੈਂ ਕਿਹਾ ਕਰ ਲਾ ਵੇ।
ਬੈਲਟ ਨਾ ਥੱਲੇ ਆ ਜੇ। ਠੀਕ ਹੈ,
ਚੱਲ ਉਧਰ ਨੂੰ ਕਰ ਥੋੜੀ, ਆਹ ਕਰ ਪਹਿਲਾਂ ਸਾਈਡ ਤੇ ਆ ਦੇ। ਸੈੱਟ ਨਹੀਂ ਬੈਠੀ, ਸੈੱਟ ਨਹੀਂ ਬੈਠੀ।
ਬੈਟਰੀ ਨਹੀਂ ਸੈੱਟ। ਬਸ
ਹਾਂ, ਹੁਣ ਆਹ ਕੱਸ ਦੇ ਸਾਰਾ ਚੰਗੀ ਤਰ੍ਹਾਂ ਘੁੱਟ ਕੇ। ਬੈਟਰੀ ਰੱਖਤੀ, ਹੁਣ ਆਪਾਂ ਜਸਟ ਕੱਸਣਾ ਇਹਨੂੰ, ਆਈਆਂ ਹੀ ਕਸਿਆ ਮੈਂ।
ਚਾਬੀ ਹੈ ਨਹੀਂ ਆਪਣੇ ਕੋਲ ਨਾ।
ਹੂੰ ਐਲਕੀ ਜਿਹੀਆਂ ਸੀਗੀਆਂ ਨਾ, ਲੱਭਣੀਆਂ ਪੈਣੀਆਂ ਸੀ।
ਨਹੀਂ, ਚਾਬੀ ਲੱਗ ਗਈ ਉਧਰਲਾ ਪਿੱਛੇ ਵਾਲਾ ਤਾਂ ਨਹੀਂ ਘੁੰਮਦਾ ਹੋਣਾ।
ਮੇਰੇ ਵਾਲਾ ਹੋ ਗਿਆ ਬੁੜਾ ਤੇ ਤੇਰੇ ਵਾਲੇ ਦੀ ਲਾਈਟ
ਪਹਿਲਾਂ ਕੱਚ ਕੱਢ ਦੇਣਾ ਭਾਈ। ਲੈ ਵੀ ਜੱਟਾ, ਬਹੁਤ ਜ਼ਿਆਦਾ ਟਾਈਟ ਆ।
ਹੋਰ ਕੱਸ ਦੇ ਜਮੀ।
ਚੱਲ
ਹੁਣ ਹਾਲਾਤ ਆ ਦੂਜੇ ਲੋਟ ਨਾ ਮਾਰ ਕੇ।
ਬਸ ਠੀਕ ਆ, ਓਕੇ।
ਲੋ ਬਈ ਮਿੱਤਰੋ, ਆ ਹੋਈ ਨਾ ਗੱਲ। ਹੁਣ ਦੇਖੀ ਕਿੱਥੇ ਆ ਚਾਬੀ।
ਕਿਉਂ ਲੋ ਬਈ, ਆਪਣੀ ਗੱਡੀ ਹੋ ਗਈ ਆ ਇਹ ਹੁਣ ਰੋਡ ਤੇ, ਬੈਟਰੀ ਬੂਟਰੀ ਚੇਂਜ ਕਰਤੀ, ਕੱਲ ਨੂੰ ਇਹਦੀ ਹੋਊਗੀ ਪਾਸਿੰਗ। ਕਿਉਂ ਛੋਟੇ?
ਹਾਂ, ਰੋਡ ਤੇ ਹਜੇ ਵੀ ਕੱਢ ਨਹੀਂ ਸਕਦੇ ਕਿਉਂਕਿ ਇਹਦੀ ਪਾਸਿੰਗ ਨਹੀਂ ਗੀ। ਹੁਣ ਇਹ ਬਾਅਦ ਅਸੀਂ ਇਹਦੀ ਇੰਸ਼ੋਰੈਂਸ ਕਰਾਵਾਂਗੇ, ਫਿਰ ਜਾ ਕੇ ਪਾਸਿੰਗ ਹੋਊਗੀ।
ਹਾਂ, ਤੇਰਾ ਲਾਇਸੈਂਸ?
ਅੱਜ ਲਾਇਸੈਂਸ ਰੀਨਿਊ, ਇਹਦੀ ਇੰਸ਼ੋਰੈਂਸ ਕਰਾਉਂਦੇ ਆ, ਫਿਰ RTA passing ਹੋਊਗੀ, ਫਿਰ ਸਾਡਾ ਰੀਨਿਊ ਹੋਣਾ ਗੱਡੀ ਦਾ।
ਹਾਂ ਹਾਂ, ਚਲੋ ਜੀ ਚੱਲੀਏ ਫਿਰ ਉੱਤੇ ਹੁਣ, ਚੱਕ ਲੈ ਆਪਣਾ ਸਮਾਨ, ਗੱਡੀ ਪੈਕ ਕਰ ਦੇ।
ਥੋੜੀ ਦੇਰ ਚੱਲਦੀ ਰਹਿਣ ਦੀ ਮੈਂ ਕਹਿੰਦਾ 5-10 ਮਿੰਟ
ਚੱਲ ਠੀਕ ਹੈ ਫਿਰ, ਓਕੇ। ਮੈਨੂੰ ਕੀ, ਚਲਾਈ ਚੱਲ।
ਖੜ ਜਾਂਦੇ ਆ 5 ਮਿੰਟ ਤੇ ਗੱਡੀ ਇੱਕ ਇੱਕ ਵਾਰੀ ਧਵਾਵਾਂਗੇ ਸਾਰੀਆਂ ਫਿਰ ਇਹਦੀ।
ਅੰਦਰੋਂ ਬਾਹਰੋਂ ਦੋਨੋਂ ਗੱਡੀਆਂ ਧਵਾ ਦੇਣੀਆਂ ਪੂਰੀਆਂ ਪ੍ਰੋਪਰ ਨੱਕੀ, ਬਿਲਕੁਲ ਪਰਫੈਕਟ। ਠੀਕ ਹੈ।
ਆਹ ਤਾਂ ਫਿਰ ਜਿੱਦਣ ਧਵਾਉਣੀ ਆ ਉਦਣ ਹੀ ਇਹ ਚੋਂ ਕਰਵਾ ਦਾਂਗੇ ਚੇਂਜ, 20 ਦਰਾਮ ਲੈਣੇ ਉੱਪਰ ਉਹਨਾਂ ਨੇ।
ਹਾਂ ਓਕੇ, ਚੱਲ ਬਈ।
ਨੀਵੀਂ ਬਹੁਤ ਲੱਗਦੀ ਆ ਗੱਡੀ, ਨੀਵੀਂ ਬਹੁਤ ਲੱਗਦੀ ਚਲਾਉਣ, ਇੰਡੀਆ ਉੱਚੀ ਚਲਾ ਗਿਆ ਨਾ।
ਗੱਲ ਹੈਗੀ, ਗੱਲ ਹੈਗੀ। ਹੈਂ ਤੂੰ ਹਾਂ, ਤੇ ਇਹ ਨਾ ਮੈਂ ਕਿਹਾ ਕਿਤੇ ਦੁਬਾਰਾ ਸਟਾਰਟ ਕਰ ਲਈ, ਚੱਲਦੀ
ਸਟੀਅਰਿੰਗ ਬਹੁਤ ਹੈਵੀ ਲੱਗਦਾ ਬਾਈ।
ਹਲੇ ਉਹ ਘੁੰਮੂਗਾ, ਇਹਨੂੰ ਸਾਹ ਦੇ। ਤੇ ਹਾਂ, ਇਹਦਾ ਸਟੀਅਰਿੰਗ ਤਾਂ ਮਲਾਈ ਵਰਗਾ ਰੈਲਾ ਵਾ ਇਹ, ਕਿਉਂਕਿ ਹੁਣ ਪਤਾ ਕੀ ਲੱਗੀ, ਜਦੋਂ ਮੈਂ ਛੱਡੀ ਸੀ ਇਹ, ਮਤਲਬ ਬੈਟਰੀ ਡਾਊਨ ਹੋਣ ਤੋਂ ਪਹਿਲਾਂ ਨਾ ਸਾਹ ਜਿਹਾ ਮਾਰਦੀ ਸੀਗੀ, ਉਹ ਮੈਨੂੰ ਲੱਗਿਆ ਕਿਤੇ ਕੋਈ ਪ੍ਰੋਬਲਮ ਨਾ ਵੱਡੇ, ਹਾਂ ਸਿੱਧਾ ਹੀ ਸਿੱਧਾ ਹੀ ਵੱਡਾ ਨੁਕਸ ਨਾ ਪੈ ਜੇ।
ਹਾਂ, ਬਹੁਤ ਹੈਵੀ। ਇੱਧਰ ਜਾਣਾ
ਤੇ ਫਿਰ ਬਾਅਦ ਚੋਂ ਬੈਟਰੀ ਦਾ ਪਤਾ ਲੱਗਿਆ ਬੈਟਰੀ ਡਾਊਨ ਆ। ਹੁਣ ਆਪਾਂ ਨੂੰ ਪਤਾ ਲੱਗ ਜੂ, ਹੌਲੀ ਹੌਲੀ ਮੂਹਰੇ ਦੇਖ ਕੇ ਦੱਬੀ ਆਉਂਦੇ ਹੁੰਦੇ। ਤੇ
ਬਾਹਰ ਕਿਵੇਂ ਨਿਕਲ
ਚੱਲ ਲਾ ਲੈ ਸ਼ੀਸ਼ੇ ਥੋੜੇ ਚੱਕ ਦੇ।
ਅੰਦਰੋਂ ਨਹੀਂ ਉਹ ਕਾਰਡ
ਕਾਰਡ ਮੈਂ ਸਿਕਿਉਰਿਟੀ ਨੂੰ ਕਹਿ ਦਿੰਦਾ, ਇੰਨੀ ਕੁ ਤਾਂ ਚੱਲਦੀ ਆ ਆਪਾਂ ਨੂੰ, ਕਿਉਂਕਿ ਜਦੋਂ ਆਪਾਂ ਉੱਥੇ ਤੱਕ ਜਾਂਦੇ ਨਾ ਉਹ ਮੋੜ ਤੱਕ, ਇਹ ਸਾਹ ਜਿਹਾ ਮਾਰਦੀ ਸੀ ਮੈਨੂੰ ਲੱਗਦਾ ਉਦੋਂ ਫਿਰ ਬੈਟਰੀ ਜਿੰਨਾ ਕੁ ਬੈਟਰੀ 'ਚ ਦਮ ਸੀਗਾ ਉਹਨਾਂ ਕੁ ਉਹ
ਕੱਢ, ਪਰ ਉਹ ਔਨ ਤੇ ਨਹੀਂ ਬੈਟਰੀ ਕਰਦੀ ਹੁੰਦੀ।
ਹੈ। ਧੁੱਪ ਬਹੁਤ ਆ ਬਾਹਰ,
ਮਾਮਾ ਤੈਨੂੰ ਪਤਾ ਨਾ, ਮੈਨੂੰ ਤਾਂ ਮਾਮੇ ਲੱਭਦੇ ਫਿਰਦੇ ਹੁੰਦੇ, ਤੂੰ ਫੇਰ ਮੈਨੂੰ ਬਾਹਰ ਕਢਾ ਦੇ ਗੱਡੀ ਆਂਦੀ ਰੀਨਿਊ ਨਹੀਂ ਗਈ।
ਤੂੰ ਇੱਥੇ ਰੋਕ, ਮੈਂ ਬੰਨਾ ਉੱਧਰ। ਮੈਂ ਉੱਥੇ ਤੱਕ ਚਲਾ ਕੇ ਦੇਖਿਆ, ਮੈਨੂੰ ਪਤਾ ਉੱਥੇ ਤੱਕ ਉਦੋਂ ਉਹ ਇਹ ਸਾਹ ਭਰਨ ਲੱਗ ਗਈ ਸੀਗੀ ਇਹ, ਸਮਝ ਗਿਆ? ਚੱਲ ਬਈ, ਕਹਿੰਦੀ ਬੈਲਟ ਲਾ ਲਓ।
ਐ ਤਾਰ
ਇੱਥੋਂ ਮੋੜ ਕੇ ਲੈ ਕੇ ਆ ਬਾਈ। ਫਿਰ ਨਾ ਉਹ ਬੈਟਰੀ ਦਾ ਹੀ ਸੀਗਾ ਜਿੰਨਾ ਜ਼ੋਰ ਸੀਗਾ ਸਲੀਮੇ।
ਠੀਕ ਆ।
ਮੈਨੂੰ ਐ ਲੱਗਿਆ ਸੀ ਕੋਈ ਇੰਜਣ ਜਾਂ ਤੇਲ ਘਟ ਗਿਆ ਹੋਵੇ, ਇੰਜਣ ਆਇਲ ਘਟ ਗਿਆ ਹੋਵੇ ਜਾਂ ਸਾਹ ਲੈਣ ਲੱਗ ਗਈ ਹੋਵੇ।
ਸਟੀਅਰਿੰਗ ਹੋਇਆ ਰੈਲਾ?
ਸਟੀਅਰਿੰਗ ਤਾਂ ਰੈਲਾ ਵਾ।
ਇੱਕ ਹਵਾ ਵੀ ਘੱਟ ਆ ਨਾ।
ਬਾਈ, ਜਿਹੜੀ ਇਹਦੀ ਕਟਾਈ ਆ ਵਾ
ਉਹ ਹੀ ਮੋੜ ਜਾਂਦੀ ਨਾ, ਛੋਟੀ ਜਿਹੀ ਸੜਕ ਤੇ ਹੀ ਮੋੜ ਜਾਂਦੀ।
ਜਿਹੜੀ ਇਹਦੀ ਕਟਾਈ ਆ ਨਾ, ਛੋਟੀ ਜਗ੍ਹਾ 'ਚ ਮੈਂ ਘੁਮਾ ਲਾ ਇਹਨੂੰ ਚਾਹੇ, ਜਮਾਂ ਹੀ ਮਜ਼ਾ ਆ ਜਾਂਦਾ। ਜਿਵੇਂ ਆਲਟੀਮਾ ਨੂੰ ਵੱਡਾ ਚੱਕਰ ਪੈਂਦਾ ਨਾ, ਹੋਰਾਂ ਗੱਡੀਆਂ ਤੋਂ ਵੀ ਵੱਡਾ ਚੱਕਰ ਪੈਂਦਾ।
ਹਾਂ,
ਚੱਲ ਬਈ, ਇਹ ਹੋ ਗਿਆ ਹੁਣ ਆਪਣਾ, ਇਹ ਵੀ ਇੱਕ ਡਾਊਟ ਸੀਗਾ, ਕਲੀਅਰ ਹੋ ਗਿਆ। ਹੁਣ ਇਹਦਾ ਕੋਈ ਕੰਮ ਕੋਈ ਦੂਜਾ ਨਹੀਂ ਹੈਗਾ, ਸਿਰਫ ਇਹਨੂੰ ਰੀਨਿਊ ਕਰਾਉਣਾ, ਰੀਨਿਊ ਕਰਾ ਕੇ ਇਹਨੂੰ ਵਾਸ਼ ਕਰਾ ਕੇ ਪ੍ਰੋਪਰ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਨੱਕੀ ਆ ਕੰਮ। ਕਿਉਂ ਸਲੀਮੇ?
ਜੇ ਗੱਡੀ ਤਾਂ ਨਵੀਂ ਲੈ ਦੇ ਹੋਰ ਇੱਕ।
ਗੱਡੀ ਹੁਣ ਜਿਹੜੀ ਆਪਾਂ ਲੈਣ ਨੂੰ ਫਿਰਦੇ ਨਾ ਬਾਬੇ, ਉਹਦਾ ਪਟਾਕਾ ਛੇਤੀ ਪਾਵਾਂਗੇ, ਸਬਰ ਕਰ।
ਜੀ।
ਉਹ ਤਾਂ ਫਿਰ ਧੱਕ ਹੀ ਆ ਨਰੀ। ਉਦੋਂ ਇਹ ਰਾ ਆਪਾਂ ਇਹਨੂੰ ਟਾਟਾ ਬਾਏ ਬਾਏ ਕਰਾਂਗੇ ਤੇ ਦੂਜੀ ਆਪਾਂ ਲਾਵਾਂਗੇ, ਸਮਝ ਗਏ?
ਠੀਕ ਆ। ਛੇਤੀ ਲੈ ਦੀ ਯਾਰ ਆਵੇ।
ਇਹ ਆਪਾਂ ਛੇਤੀ ਕੰਮ ਕਰ ਦੇਣਾ। ਲੈ ਫੋਨ ਲਾ ਕੇ ਉਹ ਟਿਕ ਲੈਣੀ ਆ ਇਹ।
ਠੀਕ ਆ।
ਬਿਨਾਂ ਕਾਰਡ ਤੋਂ ਅੰਦਰ ਲਿਆਂਦਾ ਤੈਨੂੰ।
ਹਾਂ।
ਦੇਖ ਸਕੀਮ ਪੈਂਦੀ ਫਿਰ ਨਾ।
ਨਾ ਨਾ ਨਾ, ਇਹਨੂੰ ਕਹਿ ਕੇ ਮੋਟਰਾਂ ਚੱਕੀ ਜਿੱਦਣ ਕਿਤੇ ਗੇੜਾ ਦੇ ਦੇ ਯਾਰ। ਹੈ ਵੀ ਪੁਲਿਸ ਵਾਲੇ ਦਾ ਨਹੀਂ, ਦੂਜਾ ਨਾ ਪੁਲਿਸ ਵਾਲੇ ਦਾ।
ਨਹੀਂ, ਇਹੀ ਹੈ, ਉਹਨੇ ਚੇਂਜ ਕਰਤਾ ਕਾਲਾ।
ਇਹੀ ਆ, ਠੀਕ ਆ। ਉਹਨੇ ਦੇਣੇ ਸਾਰੇ, ਲਾਇਸੈਂਸ ਤਾਂ ਹੈ ਨਹੀਂ ਤੇਰੇ ਕੋਲ, ਮੈਂ ਹੀ ਚਲਾਨ ਕਰੂੰ ਬਾਹਰ ਤੇਰਾ।
ਚਲੋ ਵੀ ਦੋਸਤੋ ਮਿੱਤਰੋ, ਐਂ ਕਰਦੇ ਆ ਹੁਣ ਓਕੇ ਬਾਏ ਟਾਟਾ। ਸ਼ਾਮ ਨੂੰ ਜਦੋਂ ਆਪਾਂ ਰੀਨਿਊ ਕਰਾਉਣਗੇ ਲਾਇਸੈਂਸ, ਉਦੋਂ ਤੁਹਾਨੂੰ ਮਿਲਦਾ ਫਿਰ ਨਾ ਵਲੌਗ ਨੂੰ ਔਨ ਕਰਕੇ ਸਿਸਟਮ। ਚੰਗਾ ਚੰਗਾ, ਉਂਕੇ ਨੁੰਗਡੰਡਾ ਬਾਹੂਬਲੀ।
ਕੱਪੜੇ ਤਾਂ ਆਪਾਂ ਹੁਣ ਵੀ ਪਾ ਕੇ ਆ ਸਕਦੇ ਸੀ।
ਯਾਰ ਸਲੀਮੇ, ਸਲੀਮੇ, ਆਪਾਂ ਯਾਰ ਬਾਹਲੇ ਉਹ ਆ ਯਾਰ।
ਚੱਲ ਯਾਰ, ਕੋਈ ਗੱਲ ਨਹੀਂ ਯਾਰ।
ਕੋਲੋਂ ਮੁੜੇ ਆਏ ਆ ਹੁਣ ਦੱਸ।